ਮੁੱਖ ਮੰਤਰੀ bhagwant mann ਪੰਜਾਬ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਲਈ ਵੱਡੇ ਪੱਧਰ ਚੁੱਕ ਰਹੇ ਹਨ। ਇਸ ਤਹਿਤ ਲੋਕਾਂ ਨੂੰ ਚੰਗੀਆਂ ਅਤੇ ਮੁਫਤ ਸਿਹਤ ਸਹੂਲਤਾਂ ਦੇਣ ਤੇ ਵਿਸ਼ੇਸ਼ ਜ਼ੋਰ ਦਿੱਤਾ ਜਾ ਰਿਹਾ ਹੈ। ਇਸ ਉਦੇਸ਼ ਨੂੰ ਪੂਰਾ ਕਰਨ ਵਿੱਚ ਪੰਜਾਬ ਵਿੱਚ ਚੱਲ ਰਹੇ ਆਮ ਆਦਮੀ ਕਲੀਨਿਕਾਂ ਦੀ ਵੱਡੀ ਭੂਮਿਕਾ ਹੈ। ਆਓ ਜਾਣਦੇ ਹਾਂ ਪਟਿਆਲਾ ਵਿੱਚ ਰਹਿੰਦੇ ਹਰੀ ਸਿੰਘ ਜੀ ਦੇ ਜ਼ੁਬਾਨੀ ਕਿ ਇਸ ਦਾ ਅਸਰ ਜ਼ਮੀਨੀ ਪੱਧਰ ਤੇ ਕਿੰਨਾ ਕੁ ਦਿਖਾਈ ਦੇ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰੀ ਸਿੰਘ, ਮੈਂ ਇੱਥੇ ਆਪਣੇ ਸੂਲਰ ਗ੍ਰਿਡ ਕਲੋਨੀ ਰਹਿਣ ਵਾਲਾ ਹਾਂ। ਜਿਹੜਾ ਮੁਹੱਲਾ ਕਲੀਨਿਕ ਬਣਾਏ ਨੇ ਸਰਕਾਰ ਨੇ, ਇਹਦੇ ਵਿੱਚ ਅਸੀਂ ਇੱਥੋਂ ਹੀ ਦਵਾਈ ਲੈਂਦੇ ਹਾਂ। ਬਹੁਤ ਵਧੀਆ ਅੱਛੇ ਢੰਗ ਨਾਲ ਮਤਲਬ ਇੱਥੇ ਡਾਕਟਰ ਵੀ ਚੈੱਕ ਕਰਦੇ ਨੇ, ਚੈੱਕ ਕਰਕੇ ਸਾਨੂੰ ਦਵਾਈ ਦਿੰਦੇ ਨੇ। ਬਾਕੀ ਦੂਜੀ ਗੱਲ ਇਹ ਆ ਵੀ ਜੇ ਕੋਈ ਟੈਸਟ ਵੀ ਕਰਾਉਣੇ ਆ ਸਾਨੇ ਤਾਂ ਉਹ ਟੈਸਟ ਵੀ ਸਾਡੇ ਇੱਥੇ ਫ੍ਰੀ ਹੁੰਦੇ ਨੇ, ਕੋਈ ਸਾਨੂੰ ਪ੍ਰੋਬਲਮ ਨਹੀਂ ਆ ਰਹੀ। ਬਹੁਤ ਅੱਛੇ ਢੰਗ ਨਾਲ ਮਤਲਬ ਸਾਨੂੰ ਗਾਈਡ ਕਰਦੇ ਨੇ, ਬੜੇ ਵਧੀਆ ਡਾਕਟਰ ਨੇ। ਤਕਰੀਬਨ ਤਕਰੀਬਨ ਸੌ ਪਰਸੈਂਟ ਹਰ ਇੱਕ ਚੀਜ਼ ਸਾਨੂੰ ਇੱਥੋਂ ਮਿਲਦੀ ਹੈ, ਹਰ ਇੱਕ ਤਰ੍ਹਾਂ ਦੀ ਦਵਾਈ ਵੀ ਮਿਲਦੀ ਹੈ। ਕਈ ਵਾਰੀ ਨਹੀਂ ਵੀ ਹੁੰਦੀ ਤਾਂ ਕਹਿ ਦਿੰਦੇ ਨੇ ਕੱਲ੍ਹ ਨੂੰ ਤੁਹਾਨੂੰ ਇਹ ਜ਼ਰੂਰ ਮਿਲ ਜੇਗੀ, ਅੱਜ ਨਹੀਂ ਹੈ ਕੱਲ੍ਹ ਮਿਲ ਜੇਗੀ। ਜੇ ਕੋਈ ਬਿਮਾਰੀ ਠਮਾਰੀ ਹੁੰਦੀ ਤੀ ਤਾਂ ਸਾਨੂੰ ਜਾਂ ਤਾਂ ਪ੍ਰਾਈਵੇਟ ਡਾਕਟਰਾਂ ਕੋਲ ਭੱਜਣਾ ਪੈਂਦਾ ਸੀ। ਇਸ ਚੀਜ਼ ਨੂੰ ਦੇਖ ਕੇ ਦਵਾਈ ਲੈ ਕੇ ਨਹੀਂ ਆਉਂਦੇ ਸੀ। ਇੱਦਾਂ ਹੀ ਕੋਈ ਕਾੜ੍ਹਾ ਪੀ ਲਿਆ ਜਾਂ ਕੋਈ ਹੋਰ ਮਤਲਬ ਕੋਈ ਦੇਸੀ ਆਪਦੇ ਹਿਸਾਬ ਨਾਲ ਬਣਾ ਲਿਆ, ਉਸ ਤਰ੍ਹਾਂ ਮਤਲਬ ਚੱਲਦਾ ਰਿਹਾ। ਪਰ ਜਿਸ ਦਿਨ ਦਾ ਪੰਜਾਬ ਸਰਕਾਰ ਬਦਲੀ ਹੈ, ਜਿਹੜਾ ਇਹ ਮੁਹੱਲਾ ਕਲੀਨਿਕਾਂ ਦਾ ਕੀਤਾ ਹੈ ਨਿਰਮਾਣ ਰੱਖਿਆ, ਉਹ ਉਹਦੇ ਵਿੱਚ ਸਾਨੂੰ ਬਹੁਤ ਲਾਭ ਹੋਇਆ। ਹਰ ਇੱਕ ਤਰ੍ਹਾਂ ਦਾ ਮਤਲਬ ਸਾਨੂੰ ਇੱਥੇ ਸੁਵਿਧਾ ਮਿਲ ਰਹੀ ਹੈ, ਕੋਈ ਸਾਨੂੰ ਦਿੱਕਤ ਨਹੀਂ ਆਉਂਦੀ। ਮਤਲਬ ਕਿਤੇ ਕਿਤੇ ਆਉਂਦੇ ਹਾਂ, ਆਏ ਇੱਥੇ ਪਰਚੀ ਕਟਾਈ, ਫਿਰ ਡਾਕਟਰ ਸਾਹਿਬ ਨੂੰ ਮਿਲੇ, ਡਾਕਟਰ ਸਾਹਿਬ ਨੇ ਦਵਾਈ ਲਿਖਤੀ, ਅੱਗੇ ਜਾਂਦੇ ਹਾਂ, ਅੱਗੇ ਦਵਾਈ ਵਾਲੇ ਨੇ ਦਵਾਈ ਦੇ ਦੇਣੀ ਆ। ਬਹੁਤ ਅੱਛੇ ਢੰਗ ਨਾਲ ਮਤਲਬ ਸਾਨੂੰ ਗਾਈਡ ਕਰਦੇ ਨੇ, ਬਹੁਤ ਵਧੀਆ ਪਿਆਰ ਨਾਲ ਸਾਡੀ ਸੁਣਦੇ ਵੀ ਨੇ, ਕੋਈ ਦਿੱਕਤ ਨਹੀਂ ਆਉਂਦੀ ਸਾਨੂੰ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇਹ ਜਿਹੜੀਆਂ ਸਕੀਮਾਂ ਜਿਹੜੀਆਂ ਚਲਾਈਆਂ ਨੇ, ਬਹੁਤ ਅੱਛੀਆਂ ਚਲਾਈਆਂ ਨੇ, ਸਾਨੂੰ ਹਰ ਇੱਕ ਤਰ੍ਹਾਂ ਦੀ ਸੁਵਿਧਾ ਮਿਲ ਰਹੀ ਹੈ ਜੀ।